ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇ, ਜਿਸ ਦਾ ਨਾਮ ਹੈ ਸਟੱਡੀ ਟਰੈਕ ਸਲਾਹਕਾਰ। ਅੱਜ ਅਸੀਂ ਇਸ ਵੀਡੀਓ ਵਿੱਚ ਜਾਣਕਾਰੀ ਹਾਸਲ ਕਰਾਂਗੇ, ਐਕਸਪ੍ਰੈਸ ਐਂਟਰੀ ਉਮੀਦਵਾਰਾਂ ਨੂੰ ਸਖਤ ਮੁਕਾਬਲੇ ਦਾ ਸਾਹਮਣਾ ਕਰਨਾ ਪੈਂਦਾ ਹੈ। 501 ਤੋਂ 600 ਰੇਂਜ ਵਿੱਚ CRS score ਵਾਲੇ ਐਕਸਪ੍ਰੈਸ ਐਂਟਰੀ ਉਮੀਦਵਾਰਾਂ ਨੂੰ ਹੁਣ ਵਧੇਰੇ ਮੁਕਾਬਲੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਭ ਤੋਂ ਤਾਜ਼ਾ ਅੰਕੜਿਆਂ ਅਨੁਸਾਰ 20 ਜੁਲਾਈ ਤੋਂ 5 ਅਗਸਤ ਤੱਕ 501 ਤੋਂ 600 ਰੇਂਜ ਵਿੱਚ ਸਕੋਰ ਕਰਨ ਵਾਲੇ ਪ੍ਰੋਫਾਈਲਾਂ ਦੀ ਗਿਣਤੀ ਵਿੱਚ 2817 ਦਾ ਵਾਧਾ ਹੋਇਆ, ਭਾਵੇਂ ਕਿ ਕੁੱਲ ਪੂਲ ਵਿੱਚ 329 ਉਮੀਦਵਾਰ ਪ੍ਰੋਫਾਈਲਾਂ ਦੀ ਥੋੜ੍ਹੀ ਜਿਹੀ ਕਮੀ ਆਈ ਹੈ। ਪ੍ਰੋਫਾਈਲਾਂ ਵਿੱਚ ਜ਼ਿਆਦਾਤਰ ਕਮੀ 470 ਤੋਂ 500 ਸਕੋਰ ਰੇਂਜ ਤੱਕ ਆਈ, ਜਿਸ ਵਿੱਚ 2548 ਪ੍ਰੋਫਾਈਲਾਂ ਦੀ ਸੰਚਿਤ ਕਮੀ ਦੇਖੀ ਗਈ। ਐਕਸਪ੍ਰੈਸ ਐਂਟਰੀ ਪੂਲ ਦੀ ਮੌਜੂਦਾ ਰਚਨਾ ਕੀ ਹੈ? ਐਕਸਪ੍ਰੈਸ ਐਂਟਰੀ ਪੂਲ ਦੇ ਅੰਦਰ ਸਕੋਰਾਂ ਦੀ ਮੌਜੂਦਾ ਵੰਡ 5 ਅਗਸਤ 2025 ਤੱਕ ਹੇਠਾਂ ਦਿੱਤੀ ਗਈ ਹੈ। ਮੌਜੂਦਾ ਐਕਸਪ੍ਰੈਸ ਐਂਟਰੀ ਪੂਲ ਵਿੱਚ ਤੁਹਾਡਾ CRS score ਕਿਵੇਂ ਹੈ? ਹੇਠਾਂ ਦਿੱਤੀ ਸਾਰਣੀ 5 ਅਗਸਤ 2025 ਤੱਕ ਐਕਸਪ੍ਰੈਸ ਐਂਟਰੀ ਪੂਲ ਵਿੱਚ CRS ਸਕੋਰਾਂ ਦੀ ਵੰਡ ਨੂੰ ਦਰਸਾਉਂਦੀ ਹੈ। ਇਹ ਹਰੇਕ ਸਕੋਰ ਬਰੈਕਟ ਲਈ ਪ੍ਰਤੀਸ਼ਤ ਰੇਂਜ ਅਤੇ ਪੂਰੇ ਪੂਲ ਦੇ ਮੁਕਾਬਲੇ ਹਰੇਕ ਬਰੈਕਟ ਵਿੱਚ ਉਮੀਦਵਾਰਾਂ ਦੀ ਪ੍ਰਤੀਸ਼ਤਤਾ ਨੂੰ ਦਰਸਾਉਂਦੀ ਹੈ। ਇਹ ਜਾਣਕਾਰੀ ਉਮੀਦਵਾਰਾਂ ਨੂੰ ਇਹ ਮੁਲਾਂਕਣ ਕਰਨ ਵਿੱਚ ਮਦਦ ਕਰ ਸਕਦੀ ਹੈ ਕਿ ਉਹਨਾਂ ਦਾ CRS score pool ਵਿੱਚ ਦੂਜਿਆਂ ਨਾਲ ਕਿਵੇਂ ਤੁਲਨਾ ਕਰਦਾ ਹੈ ਅਤੇ ਉਹਨਾਂ ਦੀ ਮੁਕਾਬਲੇਬਾਜ਼ੀ ਦਾ ਪਤਾ ਲਗਾ ਸਕਦਾ ਹੈ। ਜੁਲਾਈ ਵਿੱਚ ਕਿਹੜੇ ਡਰਾਅ ਨਿਕਲੇ? ਇਹਨਾਂ ਡਰਾਅ ਦਾ ਸਾਰ ਹੇਠਾਂ ਦਿੱਤਾ ਗਿਆ ਹੈ। IRCC ਨੇ ਜੁਲਾਈ ਵਿੱਚ 7558 ITA ਜਾਰੀ ਕੀਤੇ, ਜੂਨ ਦੇ ਮੁਕਾਬਲੇ 153 ਹੋਰ ITA। ਜੁਲਾਈ ਦੀ ITA ਗਿਣਤੀ ਪਿਛਲੇ 3 ਮਹੀਨਿਆਂ ਵਿੱਚ ITA ਜਾਰੀ ਕਰਨ ਨਾਲੋਂ ਵੱਧ ਸੀ। ਇਸ ਗਿਣਤੀ ਨੂੰ CEC programme ਰਾਹੀਂ ਵੱਡੇ ਡਰਾਅ ਅਤੇ ਹੁਣ ਤੱਕ ਦੇ ਸਭ ਤੋਂ ਵੱਡੇ ਸਿਹਤ ਸੰਭਾਲ ਅਤੇ ਸਮਾਜਿਕ ਸੇਵਾਵਾਂ ਦੇ ਡਰਾਅ ਦੁਆਰਾ ਮਜ਼ਬੂਤ ਕੀਤਾ ਗਿਆ ਸੀ। ਜੁਲਾਈ ਵਿੱਚ ਜਾਰੀ ਕੀਤੇ ਗਏ ITA ਜੂਨ ਵਿੱਚ ਜਾਰੀ ਕੀਤੇ ਗਏ ਡਰਾਅ ਤੋਂ ਵੱਧ ਗਏ ਸਨ, ਹਾਲਾਂਕਿ ਵਿਭਾਗ ਨੇ ਪਿਛਲੇ ਮਹੀਨੇ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ ਦੋ ਘੱਟ ਡਰਾਅ ਕੱਢੇ ਸਨ। CEC ਅਤੇ ਸਿਹਤ ਸੰਭਾਲ ਉਮੀਦਵਾਰਾਂ ਲਈ ਕੱਟ ਆਫ ਸਕੋਰ ਵੀ ਘਟ ਗਏ। ਜੁਲਾਈ ਦੇ ਡਰਾਅ ਵਿੱਚ 2025 ਵਿੱਚ ਹੁਣ ਤੱਕ ਦੇਖੇ ਗਏ ਕਿਸੇ ਵੀ ਡਰਾਅ ਕਿਸਮ ਲਈ ਸਭ ਤੋਂ ਘੱਟ CRS cut off ਸਨ।
IRCC ਨੇ ਪਿਛਲੇ 3 ਮਹੀਨਿਆਂ ਵਿੱਚ ਹਰ ਇੱਕ ਵਿੱਚ ਸਿਹਤ ਸੰਭਾਲ ਅਤੇ ਸਮਾਜਿਕ ਸੇਵਾਵਾਂ ਦਾ ਡਰਾਅ ਕੱਢਿਆ ਹੈ। ਸਿਹਤ ਸੰਭਾਲ ਅਤੇ ਸਮਾਜਿਕ ਸੇਵਾਵਾਂ 2025 ਲਈ IRCC ਦੀਆਂ ਤਰਜੀਹ ਸ਼੍ਰੇਣੀਆਂ ਵਿੱਚੋਂ ਇੱਕ ਹਨ, ਜਿਵੇਂ ਕਿ ਇਸ ਸਾਲ ਫਰਵਰੀ ਵਿੱਚ ਇੱਕ ਪ੍ਰੈਸ ਰਿਲੀਜ਼ ਰਾਹੀਂ ਵਿਭਾਗ ਦੁਆਰਾ ਐਲਾਨ ਕੀਤਾ ਗਿਆ ਸੀ। 2025 ਵਿੱਚ ਹੁਣ ਤੱਕ IRCC ਨੇ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ 49,628 ITA ਜਾਰੀ ਕੀਤੇ ਹਨ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਸਾਡੇ ਨਾਲ ਸੰਪਰਕ ਕਰੋ। ਨਵੀਆਂ ਜਾਣਕਾਰੀਆਂ ਲਈ ਚੈਨਲ ਨੂੰ ਪਸੰਦ, ਸ਼ੇਅਰ ਤੇ ਸਬਸਕ੍ਰਾਈਬ ਕਰੋ।